ਪ੍ਰਧਾਨਗੀ ਮੰਡਲ ਤੇ ਬਹੁਤ ਵਧੀਆ ਗੱਲ ਆ, ਜਦੋਂ ਅਸੀਂ ਜੁੜ ਕੇ ਬੈਠਦੇ ਹਾਂ ਤਾਂ ਮਸਲਿਆਂ ਤੇ ਚਰਚਾ ਹੁੰਦੀ ਆ, ਮਸਲੇ ਨਿਕਲ ਕੇ ਜਿਵੇਂ ਮੱਖਣ ਨਿਕਲ ਆਉਂਦਾ, ਨਿਕਲ ਕੇ ਸਾਹਮਣੇ ਆ ਜਾਂਦੇ ਨੇ। ਇਹੀ ਹੁਣ ਤੱਕ ਕਮੀ ਰਹੀ ਵੀ ਅਸੀਂ ਉਹਨਾਂ ਮਸਲਿਆਂ ਤੇ ਚਰਚਾ ਕਰਕੇ ਮੱਖਣ ਨਹੀਂ ਕੱਢ ਸਕੇ, ਇਸ ਕਰਕੇ ਸਾਨੂੰ ਹੁਣ ਪਤਾ ਨਹੀਂ ਵੀ ਘਿਓ ਕਿੱਥੋਂ ਬਣੂਗਾ। ਹੁਣ ਅਸੀਂ ਬੈਠਣਾ ਸ਼ੁਰੂ ਕੀਤਾ ਹੈ, ਹੁਣ ਇਹ ਵੀ ਪਤਾ ਲੱਗ ਜਾਊਗਾ। ਜਿਹੜਾ ਅਸੀਂ ਚਰਚਾ ਕਰਦੇ ਹਾਂ ਵੀ ਹਾਜ਼ਰੀ ਘੱਟ ਹੈ, ਇਹ ਹਾਜ਼ਰੀ ਘੱਟ ਦੀ ਕਮਜ਼ੋਰੀ ਵੀ ਮੈਨੂੰ ਲੱਗਦਾ ਹੈ, ਜਾਂ ਜਿਹੜੇ ਬਾਈ ਜੀ ਕਹਿ ਕੇ ਗਏ ਨੇ ਅਸੀਂ ਡੇਰਿਆਂ ਪਿੱਛੇ ਭੱਗ ਗਏ, ਅਸੀਂ ਬਾਬਿਆਂ ਪਿੱਛੇ ਭੱਗ ਗਏ, ਇਹਦਾ ਸਭ ਤੋਂ ਵੱਡਾ ਕਾਰਨ ਵੀ ਸਾਡੀ ਲੀਡਰਸ਼ਿਪ ਦੀ ਕਮੀ ਹੈ, ਕਮਜ਼ੋਰੀ ਹੈ। ਉਹ ਸਮਝ ਨਹੀਂ ਸਕੇ ਕਿ ਅਸੀਂ ਆਪਣੇ ਸਮਾ- ਸਮਾਜ ਨੂੰ ਕਿਵੇਂ ਸੰਭਾਲਣਾ। ਜੇਕਰ ਲੀਡਰਸ਼ਿਪ ਯੋਗ ਹੋਵੇ, ਦੂਰਦਰਸ਼ੀ ਹੋਵੇ, ਤਾਂ ਲਾਜ਼ਮੀ ਉਹ ਸਮਾਜ ਵੀ ਦੂਰਦਰਸ਼ੀ ਅੱਗੇ ਵਧੂਗਾ। ਲੀਡਰਸ਼ਿਪ ਦੂਰਦਰਸ਼ੀ ਨਾ ਹੋਵੇ, ਸਮਾਜ ਪਿੱਛੇ ਰਹਿ ਜਾਊਗਾ। ਹੁਣ ਤੱਕ ਅਸੀਂ ਇਹ ਹੰਢਾਇਆ ਹੈ। ਲੀਡਰਸ਼ਿਪ ਦੇ ਵਿੱਚ ਤੇ ਲੋਕਾਂ ਦੇ ਵਿੱਚ ਇੱਕ ਗੈਪ ਰਿਹਾ। ਲੀਡਰਸ਼ਿਪ ਦੋ ਤਰ੍ਹਾਂ ਦੀ, ਇੱਕ ਜਿਹੜੀ ਸਰਕਾਰਾਂ 'ਚ ਬੈਠੀ ਹੈ, ਐਮਐਲਏ ਬਣਦੇ ਨੇ, ਐਮਪੀ ਬਣਦੇ ਨੇ, ਮਿਨਿਸਟਰ ਬਣਦੇ ਨੇ, ਉਹ ਲੀਡਰਸ਼ਿਪ। ਇੱਕ ਜਿਹੜੀ ਜਥੇਬੰਦੀਆਂ ਵਾਲੀ ਲੀਡਰਸ਼ਿਪ, ਜਿਹੜੀ ਲੜਦੀ ਹੈ, ਧਰਨੇ ਲਾਉਂਦੀ ਹੈ, ਮੁਜ਼ਾਹਰੇ ਕਰਦੀ ਹੈ, ਮੰਗਾਂ ਮਸਲੇ ਉਠਾਉਂਦੀ ਹੈ, ਉਹ ਲੀਡਰਸ਼ਿਪ, ਜਨਤਕ ਲੀਡਰਸ਼ਿਪ। ਇਹ ਦੋਨੋਂ ਤਰ੍ਹਾਂ ਦੀਆਂ ਲੀਡਰਸ਼ਿਪਾਂ ਕਦੇ ਵੀ ਆਪਦੇ ਵਿੱਚ ਤਾਲਮੇਲ ਨਹੀਂ ਕਰ ਸਕੀਆਂ, ਇਹਨਾਂ ਦੇ ਵਿੱਚ ਤਾਲਮੇਲ ਨਹੀਂ ਹੋਇਆ। ਜਿਹੜੇ ਸਰਕਾਰਾਂ 'ਚ ਬੈਠੇ ਬੰਦੇ ਨੇ, ਕੁਰਸੀਆਂ ਤੇ ਬੈਠੇ ਬੰਦੇ ਨੇ, ਉਹ ਉਹ ਲੀਡਰਸ਼ਿਪ ਨੂੰ ਨਹੀਂ ਮਿਲਦੇ ਜਿਹੜੀ ਜਨਤਕ ਲੀਡਰਸ਼ਿਪ ਹੈ, ਜਥੇਬੰਦੀਆਂ ਵਾਲੀ ਲੀਡਰਸ਼ਿਪ ਹੈ। ਜਿਹੜੇ ਜਨਤਕ ਜਥੇਬੰਦੀਆਂ ਵਾਲੇ ਬੰਦੇ ਨੇ, ਉਹ ਲੋਕਾਂ ਨੂੰ ਮਿਲਦੇ ਨੇ, ਉਹਨਾਂ ਕੋਲ ਇੰਨੀ ਪਹੁੰਚ ਨਹੀਂ ਹੁੰਦੀ ਕਿ ਉਹ ਓਨਾ ਵੱਡਾ ਕੰਮ ਕਰ ਸਕਣ ਜਿੰਨਾ ਵੱਡਾ ਸਰਕਾਰ ਕਰ ਸਕਦੀ ਹੈ ਜਾਂ ਸਰਕਾਰ 'ਚ ਬੈਠੇ ਬੰਦੇ ਕੰਮ ਕਰ ਸਕਦੇ ਨੇ। ਹੁਣ ਜਦੋਂ ਇਹ ਗੈਪ ਹੈ, ਉਹ ਗੈਪ ਜਦੋਂ ਭਰੂਗਾ ਉਦੋਂ ਹੀ ਆਹ ਸੀਟਾਂ ਭਰਨਗੀਆਂ, ਹਾਜ਼ਰੀ ਉਦੋਂ ਪੂਰੀ ਹੋਊਗੀ, ਨਹੀਂ ਹੁੰਦੀ ਨਹੀਂ। ਮਤਲਬ ਸਾਡੀ ਨਾ ਤਾਂ ਕੁਰਸੀਆਂ ਤੇ ਬੈਠੇ ਬੰਦਿਆਂ ਦੀ ਪਹੁੰਚ ਹੈ ਸਾਡੇ ਲੋਕਾਂ ਤੱਕ, ਉਹ ਸਾਡੇ ਨਾਲ ਟੁੱਟੀ ਜਾਂਦੇ ਨੇ ਇੱਕ ਤਰ੍ਹਾਂ, ਤੇ ਜਿਹੜੇ ਸਾਡੇ ਜਨਤਕ ਲੀਡਰ ਨੇ ਉਹ ਸੰਘਰਸ਼ਾਂ ਦੇ ਵਿੱਚ ਇੰਨੇ ਜ਼ਿਆਦਾ ਰੁੱਝ ਜਾਂਦੇ ਨੇ ਜਾਂ ਇੰਨੇ ਜ਼ਿਆਦਾ ਵਿਅਸਤ ਹੋ ਜਾਂਦੇ ਨੇ, ਗਰੀਬ ਲੋਕਾਂ ਦੀ ਲੜਾਈ ਲੜਨਾ ਜਿਵੇਂ ਕਹਿੰਦੇ ਨੇ ਵੀ ਮਾੜੇ ਦਾ ਹਮੇਤੀ ਹਾਰਨ ਵਾਲੀ ਗੱਲ ਹੋ ਜਾਂਦੀ ਹੈ। ਹੁਣ ਇਹ ਜਿਹੜੀ ਕਮੀ ਕਮਜ਼ੋਰੀ ਹੈ, ਇਹ ਦੂਰ ਕਿਵੇਂ ਹੋਣੀ ਹੈ? ਇਹ ਦੂਰ ਹੋਣੀ ਹੈ ਜਦੋਂ ਅਸੀਂ ਸੋਸ਼ਲ ਸੰਘਰਸ਼ ਸ਼ੁਰੂ ਕਰਨਾ ਹੈ। ਸੋਸ਼ਲ ਸੰਘਰਸ਼ ਸ਼ੁਰੂ ਕਰਨਾ, ਸੋਸ਼ਲ ਸੰਘਰਸ਼ ਦਾ ਫਿਰ ਜਿਹੜੇ ਮੰਚ ਨੇ ਉਹਨਾਂ ਦੇ ਉੱਤੇ ਦੋਨੇ ਤਰ੍ਹਾਂ ਦੀ ਲੀਡਰਸ਼ਿਪ ਇਕੱਠੀ ਹੋਵੇ, ਜਿਹੜੀ ਸਰਕਾਰ ਦੇ ਵਿੱਚ ਬੈਠੀ ਉਹ ਵੀ, ਜਿਹੜੀ ਜਨਤਕ ਸੰਘਰਸ਼ ਕਰਨ ਵਾਲੀ ਲੀਡਰਸ਼ਿਪ ਆ ਉਹ ਵੀ। ਸੋਸ਼ਲ ਇਸ਼ੂ, ਸੋਸ਼ਲ ਜਿਹੜੇ ਮੰਚ ਨੇ ਉਹ ਦਿੰਦੇ ਨੇ ਸਾਡੇ ਇਹੋ ਜਿਹੇ ਮੰਚ।
ਜਦੋਂ ਰਿਜ਼ਰਵੇਸ਼ਨ ਚੋਰ ਫੜੋ ਦਾ ਮੋਰਚਾ ਲੱਗਿਆ ਸੀ, ਉਦੋਂ ਅਸੀਂ ਉਸ ਲੀਡਰਸ਼ਿਪ ਨੂੰ ਕਹਿੰਦੇ ਰਹੇ ਕਿ ਇਹ ਮੋਰਚਾ ਵਿਆਪਕ ਹੋ ਗਿਆ, ਇਹਨੇ ਬਹੁਤ ਵੱਡੀ ਪੱਧਰ ਤੇ ਲੋਕਾਂ ਨੂੰ ਨਾਲ ਜੋੜਿਆ, ਲੋਕ ਆਉਣੇ ਸ਼ੁਰੂ ਹੋਏ ਨੇ। ਜਿਹੜੀ ਸਾਡੀ ਲੀਡਰਸ਼ਿਪ ਵੱਖ-ਵੱਖ ਪਾਰਟੀਆਂ ਦੇ ਵਿੱਚ ਬੈਠੀ ਹੈ, ਅਹੁਦਿਆਂ ਤੇ ਬੈਠੀ ਹੈ, ਐਮਐਲਏ ਹੈ, ਐਮਪੀ ਹੈ, ਮੰਤਰੀ ਹੈ, ਉਹਨਾਂ ਨੂੰ ਵੀ ਇਸ ਮੋਰਚੇ ਵੱਲੋਂ ਕਦੇ ਸੱਦਾ ਦਿਓ, ਉਹਨਾਂ ਨੂੰ ਇੱਕ ਮੰਚ ਦਈਏ, ਸਾਰੀਆਂ ਪਾਰਟੀਆਂ ਦੇ ਸਾਡੇ ਭਾਈਚਾਰੇ ਦੇ ਬੰਦੇ ਕਿਸੇ ਜੁੜ ਕੇ ਬੈਠਣ, ਤਾਂ ਕਿ ਇਹਨਾਂ ਇਹਨਾਂ ਮਸਲਿਆਂ ਦੀ ਡਿਸਕਸ ਹੋਣੀ ਸ਼ੁਰੂ ਹੋਵੇ। ਹੁਣ ਜਦੋਂ ਉਹ ਹੋ ਨਹੀਂ ਸਕਿਆ, ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਕੋਈ ਦਲਿਤ ਜਥੇਬੰਦੀਆਂ ਦਾ ਕੋਈ ਸਾਂਝਾ ਮੋਰਚਾ ਡਿਵੈਲਪ ਹੋ ਜੇ, ਜਿਵੇਂ ਕਿਸਾਨ ਜਥੇਬੰਦੀਆਂ ਦਾ ਇੱਕ ਸਾਂਝਾ ਮੋਰਚਾ ਐਸਕੇਐਮ ਬਣਿਆ, ਉਵੇਂ ਅਸੀਂ ਕੋਸ਼ਿਸ਼ ਕੀਤੀ ਕਿ ਦਲਿਤ ਜਥੇਬੰਦੀਆਂ ਦਾ ਵੀ ਇੱਕ ਸਾਂਝਾ ਮੋਰਚਾ ਡਿਵੈਲਪ ਹੋਵੇ, ਹੋ ਵੀ ਗਿਆ ਛੋਟੀ ਜਿਹੀ ਕੋਸ਼ਿਸ਼ ਤੋਂ ਬਾਅਦ। ਹੁਣ ਉਹ ਇੱਕ ਮੰਚ ਦਿੰਦਾ ਵੀ ਭਾਈ ਉੱਥੇ ਜਿਹੜੇ ਸਰਕਾਰ 'ਚ ਬੰਦੇ ਨੇ ਉਹ ਵੀ ਆਉਣ, ਜਿਹੜੇ ਜਨਤਕ ਲੀਡਰਸ਼ਿਪ ਆ ਉਹ ਵੀ ਆਉਣ, ਦੋਨੇ ਮਿਲ ਕੇ ਇੱਕ ਦੂਜੇ ਦੀਆਂ ਗੱਲਾਂ ਬਾਤਾਂ ਚਰਚਾ ਕਰਕੇ ਜਿਹੜੇ ਸਰਕਾਰ 'ਚ ਬੈਠੇ ਬੰਦੇ ਨੇ ਉਹ ਉੱਥੇ ਉਠਾਉਣ ਤੇ ਜਿਹੜੇ ਜਨਤਕ ਲੀਡਰ ਨੇ ਉਹ ਜਥੇਬੰਦੀਆਂ ਧਰਨੇ ਮੁਜ਼ਾਹਰਿਆਂ 'ਚ ਉਠਾਉਣ। ਐਦਾਂ ਤਾਲਮੇਲ ਕਰਕੇ ਸੰਘਰਸ਼ ਅੱਗੇ ਵੱਧ ਸਕਦੇ ਨੇ, ਵੱਧਦੇ ਰਹਿੰਦੇ ਨੇ। ਇਹ ਗੱਲ ਸਾਨੂੰ ਕਿਸਾਨ ਯੂਨੀਅਨ ਤੋਂ ਸਿੱਖਣ ਦੀ ਲੋੜ ਆ। ਉਹਨਾਂ ਨੇ ਇਕੱਤੀ ਇਕੱਤੀ ਜਥੇਬੰਦੀਆਂ ਨੂੰ ਇੱਕ ਮੰਚ ਤੇ ਇਕੱਠੇ ਕਰ ਲਿਆ, ਫਿਰ ਉਹਨਾਂ ਨੇ ਵੱਡੇ ਵੱਡੇ ਸੰਘਰਸ਼, ਜਨਤਕ ਸੰਘਰਸ਼ ਵੀ ਲੜੇ। ਸਾਡੀ ਕਮੀ ਰਹੀ ਵੀ ਅਸੀਂ ਜਨਤਕ ਸੰਘਰਸ਼ਾਂ ਨੂੰ ਡਿਵੈਲਪ ਨਹੀਂ ਕਰ ਸਕੇ। ਜਦੋਂ ਜਨਤਕ ਸੰਘਰਸ਼ ਨਹੀਂ ਡਿਵੈਲਪ ਹੋਣਗੇ ਤੇ ਨਾ ਤਾਂ ਜਿਹੜੇ ਸਰਕਾਰ 'ਚ ਬੈਠੇ ਬੰਦੇ ਉਹਨਾਂ ਤੋਂ ਵੀ ਗੱਲ ਨਹੀਂ ਹੋਣੀ, ਕਿਉਂਕਿ ਉਹਨਾਂ ਨੂੰ ਪਤਾ ਵੀ ਸਮਾਜ ਪਿੱਛੇ ਨਹੀਂ ਹੈਗਾ। ਜੇ ਇੰਨਾ ਵੱਡਾ ਸਮਾਜ, ਜਿੱਡਾ ਵੱਡਾ ਸਾਡਾ ਸਮਾਜ ਹੈ, ਜਿੰਨੇ ਅਸੀਂ ਅੰਕੜੇ ਫਰੋਲਦੇ ਹਾਂ, ਇੰਨੇ ਵੱਡੇ ਸਮਾਜ ਦਾ ਬੰਦਾ ਆਪਦੇ ਭਾਈਚਾਰੇ ਦੀ ਜਾਂ ਆਪਦੇ ਲੋਕਾਂ ਦੀ ਗੱਲ ਨਾ ਕਰ ਸਕੇ, ਇਹ ਤੋਂ ਵੱਡੀ ਵੀ ਕੋਈ ਮੈਨੂੰ ਲੱਗਾ ਵੀ ਮੰਦਭਾਗੀ ਗੱਲ ਨਹੀਂ ਹੋ ਸਕਦੀ, ਕਿਉਂਕਿ ਪਿੱਛੇ ਸਮਾਜ ਨਹੀਂ ਖੜਦਾ। ਜੇ ਸਮਾਜ ਖੜਦਾ ਹੋਵੇ ਫੇਰ ਕਿਹਦੀ ਮਜਾਲ ਹੈ ਵੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਕਿਸੇ ਦਾ ਹੋਰ ਬਣ ਜੇ। ਹੁਣ ਇੰਨਾ ਵੱਡਾ ਸਮਾਜ ਜਿਹਨੂੰ ਅਸੀਂ ਚਾਲੀ ਪਰਸੈਂਟ ਤੱਕ ਕਹਿੰਦੇ ਆ ਕਿ ਐਸਸੀ ਸਮਾਜ ਨੂੰ ਨਵੀਂ ਗਿਣਤੀ ਤੋਂ ਬਾਅਦ, ਇੰਨੇ ਵੱਡੇ ਸਮਾਜ ਦੇ ਲੀਡਰ ਜਿਹੜੇ ਸਰਕਾਰਾਂ 'ਚ ਬੈਠੇ ਨੇ, ਭਾਵੇਂ ਜਨਤਕ ਲੀਡਰ ਨੇ, ਇੰਨਾ ਵੱਡਾ ਸਮਾਜ ਹੋਵੇ, ਇਹਨਾਂ ਨੂੰ ਜਨਤਕ ਪਲੇਟਫਾਰਮਾਂ ਤੋਂ ਇਕੱਠੇ ਕੀਤਾ ਜਾ ਸਕਦਾ ਹੈ। ਹੋ ਜਾਂਦੇ ਨੇ, ਪਹਿਲਾਂ ਵੀ ਹੋਏ ਨੇ, ਪਹਿਲਾਂ ਲੋਕਾਂ ਨੇ ਕੋਸ਼ਿਸ਼ ਕੀਤੀ ਹੈ। ਹੁਣ ਜੇ ਉਹ ਜਨਤਕ ਪਲੇਟਫਾਰਮਾਂ ਤੇ ਇਕੱਠੇ ਹੋ ਜਾਂਦੇ ਨੇ ਤਾਂ ਲਾਜ਼ਮੀ ਹੈ ਸਰਕਾਰਾਂ 'ਚ ਬੈਠੇ ਬੰਦੇ ਉੱਥੇ ਉਹਨਾਂ ਦੀ ਮਤਲਬ ਖੱਲ ਖਾ ਜਾਣਗੇ ਵੀ ਸਾਡੇ ਸਮਾਜ ਨੂੰ ਸਾਡੀ ਸਾਡੀ ਉਨੀ ਨੁਮਾਇੰਦਗੀ ਦਿਓ ਜਿੰਨੀ ਸਾਡੀ ਮਤਲਬ ਗਿਣਤੀ ਹੈ। ਚਾਲੀ ਪਰਸੈਂਟ ਲੋਕਾਂ ਦਾ ਮੁੱਖ ਮੰਤਰੀ ਬਣਾਉਣ 'ਚ ਕਿੰਨੀ ਕੁ ਵੱਡੀ ਗੱਲ ਹੈ, ਮੈਨੂੰ ਨਹੀਂ ਲੱਗਦੀ ਬਹੁਤ ਵੱਡੀ ਗੱਲ। ਪਰ ਸਾਡੇ ਸਮਾਜ ਨਾਲ ਜੁੜਨ ਦੀ ਤੇ ਸਾਡੇ ਪਿੰਡਾਂ 'ਚ ਘਰ ਘਰ ਪਹੁੰਚਣ ਦੀ ਜਿਹੜਾ ਸੰਘਰਸ਼ ਸ਼ੁਰੂ ਕਰਨਾ ਜਾਂ ਜਿਹੜਾ ਹੋਇਆ ਹੋਇਆ ਇਹਨੂੰ ਹੋਰ ਡਿਵੈਲਪ ਕਰਨਾ ਕਰਨਾ ਹੈ, ਉਹਦੇ ਲੱਖਾਂ ਤਰੀਕੇ ਹੋ ਸਕਦੇ ਨੇ। ਬੰਦੇ ਕਰ ਰਹੇ ਨੇ, ਬਹੁਤੇ ਪਾਰਟੀਆਂ ਬਣਾਈਆਂ ਹੋਈਆਂ ਨੇ, ਬਹੁਤੇ ਪਾਰਟੀਆਂ ਦੇ ਵਿੱਚ ਐਮਐਲਏ, ਐਮਪੀ, ਕੁਰਸੀਆਂ ਤੇ ਮਿਨਿਸਟਰ ਤੱਕ ਬਣੇ ਹੋਏ ਨੇ, ਜਨਤਕ ਲੀਡਰ ਨੇ, ਮੁਲਾਜ਼ਮ ਲੀਡਰ ਨੇ, ਉਹ ਸਾਰੇ ਬੰਦੇ ਮਿਲ ਕੇ ਇੱਕ ਸਾਂਝੇ ਸੋਸ਼ਲ ਪਲੇਟਫਾਰਮ ਤੋਂ ਇਕੱਠੇ ਹੋ ਕੇ ਲਾਜ਼ਮੀ ਹੈ ਇਹ ਇਹਨੂੰ ਹੋਰ ਡਿਵੈਲਪ ਕੀਤਾ ਜਾ ਸਕਦਾ ਹੈ। ਅਸੀਂ ਸਰਕਾਰ ਦੀ ਸੱਤਾ ਤੱਕ ਪਹੁੰਚ ਸਕਦੇ ਹਾਂ।
ਇਹ ਹੋਊਗਾ ਐਵੇਂ ਜੇ ਸਾਡੇ 'ਚ ਗੈਪ ਰਿਹਾ ਕਿ ਸਰਕਾਰਾਂ 'ਚ ਬੈਠੇ ਲੀਡਰ ਉਹ ਸਾਥੋਂ ਦੂਰ ਨੇ, ਜਨਤਕ ਜਥੇਬੰਦੀਆਂ ਵਾਲੇ ਲੀਡਰ ਉਹਨਾਂ ਤੋਂ ਦੂਰ ਨੇ। ਇਹ ਗੈਪ ਜਿੰਨਾ ਚਿਰ ਪੂਰੇ ਨਹੀਂ ਹੁੰਦੇ, ਓਨਾ ਚਿਰ ਪੂਰੇ ਨਹੀਂ ਹੋਣਗੇ। ਓਨਾ ਚਿਰ ਇਹ ਸਾਡੇ ਸੰਘਰਸ਼ ਵੀ ਇਹੋ ਜਿਹੀ ਹਾਲਤ 'ਚ ਹੀ ਰਹਿਣਗੇ ਜਿਹੀ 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 ਹਾਲਤ 'ਚ ਅੱਜ ਨੇ। ਇਹ ਗੈਪ ਪੂਰੇ ਕਰਨ ਲਈ ਇਹੋ ਜਿਹੇ ਸੋਸ਼ਲ ਮੰਚਾਂ ਦੀ ਲੋੜ ਹੈ। ਉਹ ਹੁਣ ਹੋਣੇ ਸ਼ੁਰੂ ਹੋਏ ਨੇ। ਪਹਿਲੀ ਗੱਲ ਤਾਂ ਵਧਾਈ ਹੈ ਸਾਰਿਆਂ ਨੂੰ ਜਿਨ੍ਹਾਂ ਨੇ ਇਹ ਮੰਚ ਸ਼ੁਰੂ ਕੀਤੇ ਨੇ, ਪ੍ਰਗਟ ਸਿੰਘ ਹੋਰਾਂ ਨੇ, ਜਾਂ ਮੋਗੇ ਵੀ ਹੋਇਆ, ਫਿਰ ਮੋਗੇ ਇੱਕ ਵੱਡਾ ਵਧੀਆ ਜਨਤਕ ਮੋਰਚਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਛੱਬੀ ਜਥੇਬੰਦੀਆਂ ਨੇ ਉੱਥੇ ਮੋਰਚਾ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਇਹੋ ਜਿਹੇ ਮੰਚਾਂ ਮੰਚਾਂ ਨੇ ਹੀ ਸਾਡੇ ਲੋਕਾਂ ਨੂੰ ਅਵੇਅਰ ਵੀ ਕਰਨਾ, ਸਾਡੀ ਲੀਡਰਸ਼ਿਪ ਨੂੰ ਇੱਕ ਦੂਜੇ ਨਾਲ ਜੋੜਨਾ। ਉਹ ਤੋਂ ਬਿਨਾਂ ਅਸੀਂ ਕਿਸੇ ਪਾਸੇ ਵੀ ਨਹੀਂ ਜਾ ਸਕਾਂਗੇ। ਬਸ ਇਹੀ ਮੇਰੇ ਸਵਾਲ ਸੀ ਸਾਰੀ ਲੀਡਰਸ਼ਿਪ ਨੂੰ ਵੀ ਅਸੀਂ ਕਿਵੇਂ ਤਾਲਮੇਲ ਬਿਠਾਈਏ। ਇਹਨਾਂ ਸਵਾਲਾਂ ਤੇ ਗੌਰ ਕਰਨ ਦੀ ਜ਼ਰੂਰ ਕੋਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।